ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਾਂ ਜਾ ਰਹੇ ਸੀ ਧਰਮਸ਼ਾਲਾ ਤੋਂ ਮਕਲੌੜਗੰਜ ਨੂੰ। ਮੈਂ ਕਿਹਾ ਤੁਹਾਨੂੰ ਵੀ ਦਿਖਾ ਦਈਏ। ਬਾਰਿਸ਼ ਹੋ ਰਹੀ ਸੀ, ਬਸ ਬਾਰਿਸ਼ ਦਾ ਮੌਸਮ ਸੀਗਾ। ਬਾਰਿਸ਼ ਨੇ ਤਾਂ ਵਧੀਆ ਮੌਸਮ ਬਣਾਤਾ ਸੀ, ਠੰਡ ਹੋ ਗਈ ਸੀ ਬਹੁਤ ਜ਼ਿਆਦਾ। ਉਸ ਤੋਂ ਬਾਅਦ ਅਸੀਂ ਰਸਤੇ 'ਚ ਸਟੇ ਕੀਤੀ, ਰੁਕਣਾ ਸੀਗਾ ਤੇ ਮੈਂ ਕਿਹਾ ਚਲੋ ਤੁਹਾਨੂੰ ਦਿਖਾ ਦਈਏ ਕਿ ਇੱਥੇ ਕਾਫੀ ਕੁਛ ਹੈਗਾ ਨਵਾਂ ਬਣਿਆ ਆ, ਜਿਹੜਾ ਕਿ ਸਾਡੇ ਵਾਸਤੇ ਆ, ਅਸੀਂ ਝੂਟੇ ਮਾਟੇ ਕਰ ਸਕਦੇ ਆ। ਉਸ ਤੋਂ ਬਾਅਦ ਫਿਰ ਆਪਾਂ ਗਏ ਮੰਦਰ ਮੱਥਾ ਟੇਕਣ ਤੇ ਠੰਡ ਹੋਣ ਦੇ ਬਾਵਜੂਦ ਵੀ ਦੇਖੋ ਤੁਸੀਂ ਉੱਪਰੋਂ ਪਾਣੀ ਬਹੁਤ ਠੰਡਾ ਆ ਰਿਹਾ ਸੀਗਾ ਤੇ ਬਾਕੀ ਜਿਹੜੇ ਸੀਗੇ ਨਹਾਉਣ ਦੇ ਚਾਹਵਾਨ, ਉਹ ਸਵੀਮਿੰਗ ਪੂਲ ਦੇ ਵਿੱਚ ਮੌਜਾਂ ਮਾਣ ਰਹੇ ਸੀ। ਮੈਂ ਕਿਹਾ ਚਲੋ ਤੁਹਾਨੂੰ ਦਿਖਾ ਦਿੰਦੇ ਹਾਂ, ਠੰਡੇ ਠੰਡੇ ਪਾਣੀ 'ਚ ਨਹਾਉਣਾ ਚਾਹੀਏ। ਤੇ ਕਾਫੀ ਬੰਦੇ ਨਹਾ ਰਹੇ ਸੀ, ਵਧੀਆ ਸੀਗਾ, ਇੰਜੋਏ ਹੋ ਰਿਹਾ ਸੀ ਉਹਨਾਂ ਦਾ। ਅਸੀਂ ਵੀ ਮੰਦਰ ਦਰਸ਼ਨ ਦੁਰਸ਼ਨ ਕੀਤੇ ਤੇ ਨਾਲ ਹੀ ਆਪਾਂ ਵਾਪਸੀ ਕਰ ਲਈ ਹੋਟਲ ਨੂੰ। ਹੋਟਲ ਲੈਣਾ ਸੀਗਾ ਡਲਹੌਜੀ ਦੀ ਕਿਉਂਕਿ।